ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰਾਂ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਇਹ ਵੀਡੀਓ ਦੇਖ ਕੇ ਆਮ ਜਿਹੀ ਲੱਗਦੀ ਆ, ਪਰ ਇਹ ਵੀਡੀਓ ਨੂੰ ਦੇਖ ਕੇ ਪਹਿਲਾ ਵਿਚਾਰ ਮੇਰੇ ਮਨ ਦੇ ਵਿੱਚ ਇਹ ਆਇਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਕਿ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਦਾਇਰੇ ਦੇ ਵਿੱਚੋਂ ਬਾਹਰ ਨਿਕਲਣਾ ਚਾਹੀਦਾ। ਬਾਹਰ ਬਹੁਤ ਕੁਛ ਆ ਜਾਣਨ ਵਾਸਤੇ, ਜ਼ਿੰਦਗੀ ਬੜੀ ਖੂਬਸੂਰਤ ਆ ਤੇ ਦੁਨੀਆ ਪਰੇ ਤੋਂ ਪਰੇ ਪਈ ਆ। ਪਹਿਲਾਂ ਤਾਂ ਇਹ ਵਿਚਾਰ ਆਇਆ ਮਨ ਦੇ ਵਿੱਚ, ਪਰ ਨਾਲ ਹੀ ਇੱਕ ਸਵਾਲ ਉੱਠਿਆ ਕਿ ਇਹ ਮੱਛੀ ਆਪਾਂ ਦੇਖਦੇ ਹਾਂ ਇੱਕ ਚਾਰ ਦੀਵਾਰੀ ਦੇ ਵਿੱਚ ਕੈਦ ਆ, ਇੱਕ ਕੰਧ ਕੀਤੀ ਗਈ ਆ, ਉਹ ਕੰਧ ਦੇ ਵਿੱਚ ਪਾਣੀ ਆ, ਪਾਣੀ ਦੇ ਵਿੱਚ ਮੱਛੀਆਂ ਛੱਡੀਆਂ ਹੋਈਆਂ ਤੇ ਉਹ ਮੱਛੀ ਇੱਧਰੋਂ ਜੰਪ ਮਾਰਦੀ ਆ, ਬਾਹਰ ਨਿਕਲ ਜਾਂਦੀ ਆ। ਆਪਾਂ ਨੂੰ ਪਤਾ ਉੱਡਣ ਵਾਲੀਆਂ ਮੱਛੀਆਂ ਵੀ ਹੁੰਦੀਆਂ, ਬਹੁਤ ਕਿਸਮਾਂ ਨੇ ਮੱਛੀ ਦੀਆਂ। ਹੋ ਸਕਦਾ ਮੱਛੀ ਜੰਪ ਮਾਰਨਾ ਕੋਈ ਵੱਡੀ ਗੱਲ ਨਾ ਹੋਵੇ, ਮੱਛੀ ਨਾਰਮਲ ਜੰਪ ਕਰ ਦਿੰਦੀ ਹੋਵੇ ਇੰਨਾ ਕੁ। ਪਰ ਸਵਾਲ ਇਹ ਉੱਠਿਆ ਕਿ ਆਹ ਦੇਖੋ, ਜਿਵੇਂ ਇੱਧਰੋਂ ਮੱਛੀ ਨੇ ਮਿੱਥ ਕੇ ਛਾਲ ਮਾਰੀ ਹੁੰਦੀ ਆ, ਤੁਹਾਨੂੰ ਆਪੇ ਪਤਾ ਲੱਗੂ ਵੀ ਉਹ ਦੇਖੋ ਉਹਨੇ ਤੇਜ਼ ਹੋ ਕੇ ਇੱਕਦਮ ਛਾਲ ਮਾਰਤੀ। ਮੇਰੇ ਮਨ 'ਚ ਸਵਾਲ ਇਹ ਆਇਆ ਵੀ ਉਹ ਮੱਛੀ ਨੂੰ ਕਿਵੇਂ ਪਤਾ ਵੀ ਉਹਦੇ ਆਲੇ ਦੁਆਲੇ ਪਾਣੀ ਹੈਗਾ, ਇਸ ਜਗ੍ਹਾ ਤੋਂ ਬਾਹਰ ਨਿਕਲ ਕੇ ਵੀ ਪਾਣੀ ਆ, ਵੀ ਇਹ ਮੱਛੀ ਦੇ ਮਨ ਦੇ ਵਿੱਚ ਕਿੱਦਾਂ ਖਿਆਲ ਆਇਆ, ਹਨਾ? ਦੇਖੋ, ਮੱਛੀ ਨੇ ਆਪਣੀ ਜ਼ਿੰਦਗੀ ਰਿਸਕ ਦੇ ਵਿੱਚ ਪਾਈ ਤੇ ਪਾ ਕੇ ਇੱਧਰੋਂ ਥੋੜ੍ਹੇ ਪਾਣੀ ਤੋਂ ਵੱਧ ਪਾਣੀ ਦੇ ਵਿੱਚ ਜਾਣੀ ਆਪਣੀ ਜ਼ਿੰਦਗੀ ਨੂੰ ਇੱਕ ਖੂਹ ਚੋਂ ਕੱਢ ਕੇ ਸਮੁੰਦਰ ਦੇ ਵਿੱਚ ਚਲੀ ਗਈ, ਕਹਿ ਲਓ ਤੁਸੀਂ। ਮਿਹਨਤ ਕੀਤੀ, ਪਹੁੰਚ ਗਈ। ਪਰ ਮੱਛੀ ਨੂੰ ਪਤਾ ਕਿਵੇਂ ਲੱਗਿਆ? ਕੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਮੱਛੀ ਦੇ ਅੰਦਰ ਇੱਦਾਂ ਦਾ ਕੋਈ ਗੁਣ ਪੈਦਾ ਕੀਤਾ ਹੋਇਆ ਵੀ ਇਹਨੂੰ ਆਪਣੇ ਆਲੇ ਦੁਆਲੇ ਪਾਣੀ ਦਾ ਅਹਿਸਾਸ ਹੁੰਦਾ ਹੋਵੇ? ਹੋ ਸਕਦਾ ਨਾ, ਕਿਉਂਕਿ ਮੈਂ ਵੀ ਇੱਦਾਂ ਦੀ ਚੀਜ਼ ਪਹਿਲੀ ਵਾਰੀ ਦੇਖੀ ਆ ਤੇ ਮੇਰੇ ਮਨ ਦੇ ਵਿੱਚ ਇਹ ਸਵਾਲ ਆਇਆ, ਕਿਉਂਕਿ ਉਹ ਪਰਮਾਤਮਾ ਬੜਾ ਬੇਅੰਤ ਆ ਤੇ ਆਪਾਂ ਵੀ ਸਮੇਂ-ਸਮੇਂ ਸਿਰ ਬਹੁਤ ਕੁਛ ਐਸਾ ਦੇਖਦੇ ਰਹਿੰਦੇ ਹਾਂ, ਫਿਰ ਉਹ ਜੀਵ ਜੰਤ ਨੂੰ ਦੇਖ ਕੇ ਆਪਾਂ ਹੈਰਾਨ ਹੁੰਦੇ ਰਹਿੰਦੇ ਹਾਂ। ਪਰ ਨਹੀਂ, ਪਰਮਾਤਮਾ ਨੇ ਬੜਾ ਕੁਛ ਐਸਾ ਬਣਾਇਆ ਹੋਇਆ ਤੇ ਇਸ ਮੱਛੀ ਦੇ ਅੰਦਰ ਵੀ ਮੈਨੂੰ ਲੱਗਦਾ ਉਸਨੇ ਕੋਈ ਐਸਾ ਗੁਣ ਪੈਦਾ ਕੀਤਾ ਵੀ ਇਹ ਮੱਛੀ ਨੂੰ ਪਤਾ ਲੱਗ ਗਿਆ ਕਿ ਇਹਦੇ ਆਲੇ ਦੁਆਲੇ ਪਾਣੀ ਹੈਗਾ। ਤੁਹਾਡੇ ਕੀ ਵਿਚਾਰ ਆ, ਜ਼ਰੂਰ ਦੱਸਿਓ। ਧੰਨਵਾਦ।